ਪਡਿਆਲਾ ਸਾਹਿਬ, ਅੱਜ ਰਾਮਨੌਮੀ ਦੇ ਦਿਨ ਤੇ kurali ਗੁਸਾਈਆਂ ਵਾਲੇ ਮੰਦਿਰ ਦੇ ਵਿੱਚ ਪਹੁੰਚੇ ਹੋ ਜੀ, ਹਾਜ਼ਰੀ ਲਗਵਾਈ ਜਾ ਰਹੀ ਹੈ, ਕੀ ਕਹੋਗੇ ਜੀ?
ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਅੱਜ ਦੇ ਪਵਿੱਤਰ ਦਿਹਾੜੇ ਦੀ ਵਧਾਈ। ਸਾਡੇ ਸ਼ਹਿਰ ਤੇ ਅੱਗੇ ਵੀ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਇਸ ਡੇਰੇ ਦੀ ਤੇ ਪਰਮਾਤਮਾ ਦੀ ਬਹੁਤ ਖਾਸ ਕਿਰਪਾ ਹੈ। ਅੱਜ ਜਿੰਨਾ ਸੰਗਤਾਂ ਦੇ ਵਿੱਚ ਉਤਸ਼ਾਹ ਦੇਖਿਆ ਗਿਆ ਰਾਮਨੌਮੀ ਦੇ ਇਸ ਪਵਿੱਤਰ ਦਿਹਾੜੇ ਤੇ, ਸਾਰੀਆਂ ਹੀ ਸੰਗਤਾਂ ਪ੍ਰਭੂ ਰਾਮ ਦੇ ਗੁਣਗਾਨ ਦੇ ਵਿੱਚ ਝੂਮ ਉੱਠੀਆਂ। ਅਸੀਂ ਖੁਦ ਇੰਨੇ ਲੀਨ ਹੋ ਗਏ ਭੇਟਾਂ ਦੇ ਵਿੱਚ ਵੀ ਟਾਈਮ ਲੰਘਦੇ ਦਾ ਪਤਾ ਹੀ ਨਹੀਂ ਲੱਗਿਆ। ਤੇ ਮੈਂ ਇਹ ਵੀ ਗੱਲ ਕਿਤੇ ਨਾ ਕਿਤੇ ਮੰਨਦਾ ਵੀ ਪ੍ਰਭੂ ਸ਼੍ਰੀ ਰਾਮ ਦੇ ਨਾਲ ਕੋਈ ਖਾਸ ਰਿਸ਼ਤਾ ਹੈ। ਜਿਵੇਂ ਕਿ ਪਿਛਲੇ 1 ਸਾਲ ਦੇ ਵਿੱਚ 2 ਵਾਰ ਮੈਨੂੰ ਰਾਮ ਮੰਦਿਰ ਜਾਣ ਦਾ, ਅਯੋਧਿਆ ਵਿਖੇ ਜਾਣ ਦਾ ਸੁਭਾਗ ਪ੍ਰਾਪਤ ਹੋਇਆ ਤੇ ਅੱਜ ਉਹਨਾਂ ਦਾ ਹੀ ਜੋ ਇਹ ਦਿਨ ਦਿਹਾੜਾ ਸਾਰੇ ਦੇਸ਼ ਭਰ ਵਿੱਚ ਮਨਾਇਆ ਜਾ ਰਿਹਾ, ਸਾਰੇ ਭਰਾਵਾਂ ਨੂੰ ਬਹੁਤ-ਬਹੁਤ ਰਾਮਨੌਮੀ ਦੀਆਂ ਲੱਖ ਲੱਖ ਵਧਾਈਆਂ।
ਇੰਨੇ ਦਿਨੀ ਇੱਕ ਪੰਜਾਬ ਦੇ ਵਿੱਚ ਮੁੱਦਾ ਬੜਾ ਗਰਮਾਇਆ ਹੋਇਆ, ਇੱਕ ਲੇਡੀ ਕਾਂਸਟੇਬਲ ਦੇ ਕੋਲੋਂ ਹੈਰੋਇਨ ਤੇ ਚਿੱਟਾ ਫੜਿਆ।
ਹਾਂਜੀ।
ਉਸ ਤੋਂ ਬਾਅਦ ਲੋਕਾਂ ਦਾ ਕਹਿਣਾ ਹੈ ਕਿ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਨਸ਼ਾ ਵਾਲਿਆਂ ਦੇ ਘਰ ਢਾਏ ਜਾ ਰਹੇ ਆ, ਹੁਣ ਕਿਆ ਇਸ ਦੇ ਉੱਤੇ ਵੀ ਕਾਰਵਾਈ ਕਰੇਗੀ?
ਡੈਫੀਨੇਟਲੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਦੇਖੋ, ਮੇਰਾ ਹਮੇਸ਼ਾ ਇੱਕ ਕਹਿਣਾ, ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਜੇ ਦੋਨੋਂ ਪਹਿਲੂ ਦੇਖ ਲੈਣੇ ਚਾਹੀਦੇ ਨੇ ਤੇ ਜੇ ਉਹ ਕਲਪਰੇਟ ਪਾਈ ਜਾਂਦੀ ਹੈ ਤਾਂ ਪੂਰੀ ਮਜ਼ਬੂਤੀ ਨਾਲ, ਚਾਹੇ ਫਿਰ ਕਲਪਰੇਟ ਕੋਈ ਵੀ ਹੋਵੇ, ਉਹਦੇ ਖਿਲਾਫ ਸਾਰਿਆਂ ਨੂੰ ਇੱਕੋ ਤੱਕੜੀ 'ਚ ਤੋਲਣਾ ਚਾਹੀਦਾ। ਤੇ ਉਹੀ ਜਿਹੜਾ ਪੀਲਾ ਪੰਜਾ ਮੁਹਿੰਮ ਪੰਜਾਬ 'ਚ ਸ਼ੁਰੂ ਹੋਈ ਹੋਈ ਹੈ, ਫਿਰ ਕਿਸੇ ਨੂੰ ਸਪੈਸ਼ਲ ਤੇ ਵੱਖਰਾ ਟਰੀਟਮੈਂਟ ਨਹੀਂ ਦੇਣਾ ਚਾਹੀਦਾ ਜੋ ਕੋਈ ਦੋਸ਼ੀ ਪਾਇਆ ਜਾਂਦਾ।
ਆਸ਼ੂ ਜੀ ਨੂੰ ਵੀ ਟਿਕਟ ਦਿੱਤੀ ਗਈ ਹੈ ਚੋਣਾਂ ਨੂੰ ਲੈ ਕੇ, ਕੀ ਕਹੋਗੇ ਤੁਸੀਂ, ਕਿਵੇਂ ਦੀਆਂ ਤਿਆਰੀਆਂ?
ਆਸ਼ੂ ਜੀ ਨੂੰ ਬਹੁਤ ਬਹੁਤ ਵਧਾਈ, ਜੋ ਅੱਗੇ ਆਪਣੇ ਬਾਈ ਇਲੈਕਸ਼ਨ ਲੁਧਿਆਣਾ ਵਿਖੇ ਹੋਣ ਜਾ ਰਹੀ ਹੈ ਤੇ ਉੱਥੇ ਪਾਰਟੀ ਸਾਰੀ ਸਮੁੱਚੀ ਕਾਂਗਰਸ ਪਾਰਟੀ ਆਪਦੀਆਂ ਨੀਤੀਆਂ ਤੋਂ ਲੋਕਾਂ ਨੂੰ ਜਾਣੂ ਕਰਵਾਏਗੀ, ਆਪਦੇ ਕੰਮਾਂ ਤੋਂ ਜਾਣੂ ਕਰਵਾਏਗੀ। ਔਰ ਜੋ ਅੱਜ ਝਾੜੂ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਵੈਸੇ ਤਾਂ ਸਾਰੇ ਬੱਚੇ ਬੱਚੇ ਨੂੰ ਪਤਾ ਹੈ ਵੀ ਕੀ ਕੀ ਵਾਅਦੇ ਕਰਕੇ ਇਹ ਆਏ ਸੀ ਤੇ ਉਹਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਕੋਈ ਇੱਕ ਵੀ ਵਾਅਦਾ ਇਹਨਾਂ ਨੇ ਪੂਰਾ ਕੀਤਾ ਹੋਵੇ। ਬਾਕੀ ਲੁਧਿਆਣਾ ਦੇ ਵਿਖੇ ਅਗਲੇ ਸਮੇਂ ਦੇ ਵਿੱਚ ਸਾਡੀਆਂ ਵੀ ਡਿਊਟੀਆਂ ਲੱਗੀਆਂ ਨੇ, ਅਸੀਂ ਵੀ ਜ਼ਰੂਰ ਪਹੁੰਚਣਾ ਤੇ ਪਾਰਟੀ ਦੇ ਹੱਕ ਦੇ ਵਿੱਚ ਕੰਮ ਕਰਾਂਗੇ।
ਗੱਲ ਕਰੀਏ ਏਰੀਏ ਦੀ, ਆਪਣਾ ਹਲਕਾ ਖਰੜ ਦੀ ਸੜਕਾਂ ਦੀ ਹਾਲਤ ਕਾਫੀ ਖਰਾਬ। ਹੁਣ ਪੰਜਾਬ ਸਰਕਾਰ ਵੱਲੋਂ ਬਜਟ ਵੀ ਪਾਸ ਕੀਤਾ ਗਿਆ ਹੈ, ਵੱਡੇ ਦਾਅਵੇ ਕੀਤੇ ਜਾ ਰਹੇ ਹੈ ਕਿ ਇਸ ਵਾਰ ਜਿਹੜੀ ਸੜਕਾਂ ਤਿਆਰ ਕਰਾਂਗੇ। 3 ਸਾਲ ਹੋ ਗਏ ਪੂਰੇ ਹੋ ਚੁੱਕੇ ਹੈ ਤੇ ਕਹਿ ਰਹੇ ਆ ਵੀ ਇਸ ਸਾਲ ਦੇ ਐਂਡ ਤੱਕ ਪੰਜਾਬ ਦੀਆਂ ਸਾਰੀਆਂ ਸੜਕਾਂ ਤਿਆਰ ਕਰ।
ਸਾਡੇ ਖਰੜ ਵਾਸੀਆਂ ਕੋਲ ਸਿਵਾਏ ਇਹਨਾਂ ਦੀਆਂ ਗੱਲਾਂ ਸੁਣਨ ਦੇ ਅਸੀਂ ਕਰ ਵੀ ਕੀ ਸਕਦੇ ਹਾਂ? ਜੋ ਲੋਲੀਪੌਪ ਇਹ ਦੇ ਦਿੰਦੇ ਨੇ ਉਹ ਸਾਡੇ ਮਤਲਬ ਲੋਕ ਹੁਣ ਅੱਗੇ ਤੋਂ ਨਹੀਂ ਲੈਣਗੇ। ਬੇਸ਼ੱਕ 3 ਸਾਲ ਲੰਘ ਗਏ ਇਹਨਾਂ ਦੀਆਂ ਸਾਰੇ ਵਾਅਦਿਆਂ ਦੀਆਂ, 5 ਮਿੰਟਾਂ 'ਚ ਜੀਐਸ ਜਿਹੜਾ ਐਮਐਸਪੀ ਦੇਣੀ ਸੀ ਤੇ ਜੋ ਕੁਝ ਵੀ ਇਹਨਾਂ ਨੇ ਕਿਹਾ ਸੀ, ਮੈਨੂੰ ਨਹੀਂ ਲੱਗਦਾ ਵੀ ਇੱਕ ਬਿਜਲੀ ਦੇ ਕੁਛ ਕੁ ਲਾਭਪਾਤਰਾਂ ਤੋਂ ਬਿਨਾਂ ਹੋਰ ਇਹਨਾਂ ਨੇ ਕਿਸੇ ਨੂੰ ਕੋਈ ਖਾਸ ਫਾਇਦਾ ਦਿੱਤਾ।
ਤੁਸੀਂ ਬਿਲਕੁਲ ਠੀਕ ਕਿਹਾ, ਹਲਕਾ ਖਰੜ ਦੀ ਜਿਹੜੇ ਪਿੰਡਾਂ ਦੀ ਇੱਕ ਇੱਕ ਸੜਕ ਜਿਹੜੀ ਹੈ ਉਹ ਟੁੱਟੀ ਹੋਈ ਹੈ, ਉਹਦਾ ਬੁਰਾ ਹਾਲ ਹੈ। ਔਰ 10 ਸਾਲ ਤੋਂ, ਸੌਰੀ, 7 ਸਾਲ ਤੋਂ, 8 ਸਾਲ ਹੋ ਗਏ, ਪਿਛਲੀ ਵਾਰ ਵੀ ਉਰੇ ਕੰਵਰ ਸੰਧੂ ਜੀ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ, ਐਤਕੀ ਫੇਰ ਆਮ ਆਦਮੀ ਨੇ ਰਿਪੀਟ ਕੀਤਾ। ਤਾਂ ਲੋਕਾਂ ਨੂੰ ਐਤਕੀ ਚੰਗੀ ਤਰ੍ਹਾਂ ਜਾਗਰੂਕ ਹੋ ਜਾਣਾ ਚਾਹੀਦਾ ਇਹਨਾਂ ਦੀਆਂ ਨੀਤੀਆਂ ਤੋਂ। ਜੇ 8 ਸਾਲਾਂ 'ਚ ਇਹਨਾਂ ਨੇ ਕੋਈ ਮਤਲਬ ਕੁਝ ਕੀਤਾ ਨਹੀਂ, ਤਾਂ ਅੱਗੇ 2 ਸਾਲਾਂ 'ਚ ਵੀ ਕੋਈ ਬਹੁਤੀ ਉਮੀਦ ਨਹੀਂ ਹੈ ਇਹਨਾਂ ਤੋਂ। ਔਰ ਖਜ਼ਾਨਾ ਦੇਖੋ, ਇਹ ਫੇਰ ਗੁੰਮਰਾਹ ਵੀ ਕਰਦੇ ਨੇ। ਐਟਲੀਸਟ ਜਿਹੜੇ ਇਦੋਂ ਪਹਿਲਾਂ ਖਜ਼ਾਨਾ ਮੰਤਰੀ ਸੀ, ਉਹ ਸਥਿਤੀ ਦੇ ਸਹੀ ਦੇ ਨਾਲ ਜਾਣੂ ਕਰਾਉਂਦੇ ਸੀ ਪੰਜਾਬ ਨੂੰ। ਅੱਜ ਇਹ ਕਰਜ਼ੇ ਤੇ ਕਰਜ਼ਾ ਚੱਕੀ ਜਾ ਰਹੇ ਨੇ। ਜਿੱਦਣ ਤੱਕ ਇਹਨਾਂ ਨੇ ਸਰਕਾਰ ਛੱਡਣੀ ਹੈ, ਉਦਣ ਤੱਕ ਲਗਭਗ 5.5 ਲੱਖ ਤੋਂ ਲੈ ਕੇ 6 ਲੱਖ ਕਰੋੜ ਦੇ ਨੇੜੇ ਤੇੜੇ ਕਰਜ਼ਾ ਪੰਜਾਬ ਦੇ ਤੇ ਪੰਜਾਬੀਆਂ ਦੇ ਸਿਰ ਹੋਊਗਾ। ਤੇ ਜਦੋਂ ਅੱਜ ਇਹਨਾਂ ਕੋਲ ਤਨਖਾਹਾਂ ਦੇਣ ਨੂੰ ਪੈਸੇ ਨਹੀਂ ਹੈ, ਸੜਕਾਂ ਇਹਨਾਂ ਨੇ ਕਿੱਥੋਂ ਬਣਾਉਣੀਆਂ? ਧੰਨਵਾਦ। ਠੀਕ ਹੈ ਜੀ।